ਲਓ ਜੀ, ਦਿਨ ਦੀ ਸ਼ੁਰੂਆਤ ਸਾਡੀ ਹੋ ਚੁੱਕੀ ਆ ਤੇ ਹੁਣ ਪਾ ਰਿਹਾ ਚਾਲੇ। ਸੁਬਾਹ ਤਿਆਰ ਵਿਆਰ ਹੋ ਕੇ ਇੱਥੋਂ ਨਿਕਲਣ ਦੀ ਤਿਆਰੀ ਆ ਤੇ ਆਹ ਰੂਮ ਸਾਡਾ, ਇੱਥੋਂ ਹੁਣ ਜਾਣ ਦੀ ਤਿਆਰੀ ਆ ਅਗਲੀ ਮੰਜ਼ਿਲ ਵੱਲ। ਇਸ ਟਾਈਮ ਖੜੇ ਅਸੀਂ ਪੁਰ ਹੀਰਾ hoshiarpur ਏਰੀਆ 'ਚ। ਇਹ ਜਿਹੜੀ ਜਗ੍ਹਾ ਦੇਖ ਰਹੇ ਹੋ ਤੁਸੀਂ, ਇਹ ਹੈਗਾ ਧੰਨ ਗੁਰੂ ਰਾਮਦਾਸ ਲੰਗਰ ਹਾਲ। ਇੱਥੇ ਲੰਗਰ ਸੇਵਾ ਗੀ ਤੇ ਥੋੜ੍ਹਾ ਜਿਹਾ ਇਹਨੂੰ ਜਾਣਕਾਰੀ 'ਚ ਵਾਧਾ ਕਰ ਦਈਏ, ਜਿਹੜੀ ਇਹ ਲੰਗਰ ਸੇਵਾ ਗੀ ਨਾ, ਬਾਬਾ ਮਨਜੀਤ ਸਿੰਘ ਨੇ ਚਲਾਈ ਸੀ। ਬਾਹਰ ਬੈਠੇ ਨੇ, ਐਨ ਆਰ ਆਈ ਨੇ, ਤੇ ਉਹਨਾਂ ਨੇ ਚਲਾਈ ਸੀ ਇਹ ਦੋ ਹਜ਼ਾਰ ਵੀਹ 'ਚ ਜਦੋਂ ਲੋਕਡਾਊਨ ਚੱਲਿਆ ਸੀਗਾ। ਲੋਕਡਾਊਨ ਦੇ ਵਿੱਚ ਇਕੱਲਿਆਂ ਨੇ ਸਟਾਰਟ ਕੀਤਾ ਸੀ ਕੰਮ ਇਹ, ਤੇ ਚੱਲਦਾ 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 ਕੰਮ ਇਹਨਾਂ ਦੀਆਂ ਹੁਣ ਦੋ ਬ੍ਰਾਂਚਾਂ ਨੇ ਇਸ ਟਾਈਮ, ਇੱਕ hoshiarpur ਆ ਤੇ ਇੱਕ ਸ੍ਰੀ ਮੁਕਤਸਰ ਸਾਹਿਬ ਆ। ਤੇ ਇੱਥੋਂ ਹੀ ਲੰਗਰ ਜਾਂਦਾ ਗਾ ਸਾਰੇ punjab ਦੇ ਵਿੱਚ, ਹੋਸਪਿਟਲਾਂ 'ਚ, ਸਕੂਲਾਂ 'ਚ, ਤੇ ਜਿੱਥੇ ਜਿੱਥੇ ਵੀ ਲੋੜ ਹੁੰਦੀ ਹੈ ਲੰਗਰ ਦੀ, ਉੱਥੇ ਲੰਗਰ ਪਹੁੰਚਾਉਂਦੇ ਨੇ। ਗੱਡੀਆਂ ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਇਹਨਾਂ ਕੋਲ ਪੈਂਤੀ ਗੱਡੀਆਂ ਨੇ ਤੇ ਆਹ ਲੋਕਲ ਲੋਕਲ hoshiarpur ਦੀਆਂ, ਤੇ ਬਾਕੀ ਜਿਹੜੀਆਂ ਮੁਕਤਸਰ ਨੇ ਪੰਦਰਾਂ ਸੋਲਾਂ ਗੱਡੀਆਂ ਉੱਥੇ ਕਹਿ ਰਹੇ ਨੇ। ਤੀਹ ਪੈਂਤੀ ਬੰਦੇ ਦੇ ਮਤਲਬ ਸੇਵਾਦਾਰਾਂ ਦਾ ਸਟਾਫ ਹੈਗਾ, ਜਿਹੜੇ ਸੇਵਾ ਕਰਦੇ ਨੇ, ਤੀਹ ਪੈਂਤੀ ਦੇ ਸਟਾਫ ਹੈਗਾ ਤੇ ਬਾਕੀ ਬਹੁਤ ਵਧੀਆ ਨੇ। ਇੱਥੇ ਅਸੀਂ ਰੁਕੇ ਸੀ ਰਾਤ, ਇੱਥੇ ਪਿ- ਪਿੱਛੇ ਲੰਗਰ ਹਾਲ ਹੈਗਾ। ਗੁਰੂ ਰਾਮਦਾਸ ਲੰਗਰ ਸੇਵਾ ਦੇ ਵਿੱਚੋਂ ਨਿਕਲ ਗਏ, ਬਾਈਕ ਆਪਣੀ ਰੈਡੀ ਆ ਤੇ ਚੱਲਦੇ ਅੱਗੇ ਚਾਲੇ ਪਾਉਣੇ ਆ ਮੰਜ਼ਲਾਂ ਵੱਲ, ਸ਼ੇਰਪੁਰ ਪੁਖਤਾ ਵੱਲ। ਇੱਥੋਂ ਹੈਗਾ ਤਕਰੀਬਨ ਪੱਚੀ ਕਿਲੋਮੀਟਰ ਤੇ ਉੱਥੇ ਜਾ ਕੇ ਮਿਲਦੇ ਆ ਤੇ ਅਗਲਾ ਪਲਾਨ ਉੱਥੇ ਜਾ ਕੇ ਬਣੂਗਾ, ਕਿਉਂਕਿ ਐਂਜਲ ਫਾਰਮ ਵੀ ਨੇੜੇ ਹੀ ਆ ਉੱਥੋਂ। ਤੇ ਐਂਜਲ ਫਾਰਮ ਤੋਂ ਬਾਅਦ ਜੇ ਦੋ ਤਿੰਨ ਜਗ੍ਹਾ ਹੋਰ ਦੇਖਣੀਆਂ ਹੋਈਆਂ, ਉੱਥੇ ਮਨ ਲੋਟ ਆ, ਉੱਥੇ ਜਾਵਾਂਗੇ।
hoshiarpur ਇਲਾਕੇ ਦੀ ਖਾਸੀਅਤ ਇੱਕ ਇਹ ਆ, ਇੱਕ ਤਾਂ ਇਹ ਏਰੀਆ ਜ਼ਿਆਦਾ ਪੜ੍ਹਿਆ ਲਿਖਿਆ ਗਾ ਕਿਉਂਕਿ ਰੇਸ਼ੋ ਬਹੁਤ ਜ਼ਿਆਦਾ ਗੀ ਪੜ੍ਹੇ ਲਿਖਿਆਂ ਦੀ, ਅਤੇ ਬਾਕੀ ਹਰਿਆਲੀ ਬਹੁਤ ਹੈ ਇਸ ਏਰੀਏ ਦੇ ਵਿੱਚ, ਕਿਉਂਕਿ ਜਦੋਂ ਲੋਕਡਾਊਨ ਲੱਗਿਆ ਸੀ, ਲੋਕਡਾਊਨ ਦੇ ਟਾਈਮ ਵੀ ਉਦੋਂ ਇੱਥੇ ਜ਼ਿਆਦਾਤਰ ਪਹਾੜ ਦਿਸਣ ਲੱਗ ਗਏ ਸੀਗੇ। ਇਹ ਅਸਲ 'ਚ ਕੰਢੀ ਏਰੀਆ ਹੈਗਾ ਵੀ ਇਹ ਨਹੀਂ ਹੈਗਾ ਪਹਾੜੀ ਏਰੀਆ, ਮਤਲਬ ਕੰਢੀ ਏਰੀਆ ਇੱਕ ਤਰ੍ਹਾਂ ਦਾ ਇਹ।
hoshiarpur ਤੋਂ ਤਾਂ ਨਿਕਲੇ ਸੀ, ਪਿੰਡ ਵੱਲ ਨੂੰ ਜਾ ਰਹੇ ਸੀਗੇ ਪਿੰਡਾਂ ਵੱਲ, ਤੇ ਇੱਕ ਗੱਲ ਨੋਟ ਕਰੀ ਆ ਵੀ ਜਿਹੜੇ hoshiarpur ਦੇ ਏਰੀਆ ਨਾ, ਉੱਥੇ ਘੁਲਾੜ ਬਹੁਤ ਨੇ, ਘੁਲਾੜ ਹੋ ਗਏ ਤੇ ਇੱਕ ਮੈਰਿਜ ਪੈਲਸ ਆ। ਬਾਕੀ ਯਾਰ ਸੋਹਣਾ ਏਰੀਆ ਹੈਗਾ, ਕਿਉਂਕਿ ਹਿਮਾਚਲ ਦੇ ਨਾਲ ਲੱਗਦਾ ਗਾ, ਬਾਰਡਰ ਏਰੀਆ ਗਾ, ਤੇ ਹਰਿਆਲੀ ਤਾਂ ਹੈਗੀ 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 ਤੇ ਬਹੁਤ ਘੈਂਟ ਘੈਂਟ ਚੀਜ਼ਾਂ ਨੇ ਇੱਥੇ। ਲੈ ਵੀ ਸ਼ੇਰਪੁਰ ਪੁਖਤਾ ਵੱਲ ਪਹੁੰਚ ਚੁੱਕੇ ਆ ਤਕਰੀਬਨ, ਤੇ ਪਿੰਡ ਬਹੁਤ ਸੋਹਣੇ ਨੇ, ਹੋਰ ਗੱਲਾਂ ਨੇ ਗੱਲਾਂ, ਪਿੰਡ ਖੁੱਲੇ ਖੁੱਲੇ ਨੇ ਘਰ ਨੇ, ਬਹੁਤ ਸੋਹਣੇ ਸੋਹਣੇ ਪਿੰਡ ਨੇ।
ਜਿਹੜਾ ਸਮਾਨ ਫੜਨਾ ਸੀ, ਚਾਹ ਪਾਣੀ ਪੀ ਕੇ ਸਮਾਨ ਫੜ ਲਿਆ। ਹਿਮਾਚਲ ਦੇ ਬਾਰਡਰ ਤੋਂ ਪੰਜਾਹ ਕਿਲੋਮੀਟਰ ਪਿੱਛੇ ਆ ਤੇ hoshiarpur ਤੀਹ ਕਿਲੋਮੀਟਰ ਅੱਗੇ ਸ਼ੇਰਪੁਰ ਪੁਖਰਾ, ਸ਼ੇਰਪੁਰ ਪੁਖਰੇ ਤਰੀ ਸ਼ੇਰਪੁਰ ਪੁਖਰਾ।
ਹੂੰ ਹੂੰ
ਜਿਹੜਾ ਸਮਾਨ ਫੜਨਾ ਆਏ ਸੀ ਉਹ ਸਮਾਨ ਫੜ ਲਿਆ ਤੇ ਇੱਕ ਕੈਮਰਾ ਰਹਿ ਗਿਆ ਜਿੱਥੋਂ ਪਹਿਲਾਂ ਬੈਠੇ ਰਹੇ ਸੀਗੇ ਅਸੀਂ, ਉੱਥੋਂ ਕੈਮਰਾ ਚੱਕਣ ਵਾਲਾ ਲੰਗਰ ਹਾਲ ਦੇ ਵਿੱਚੋਂ ਕੈਮਰਾ ਚੱਕ ਕੇ ਬਾਕੀ ਨੌ ਸਾਢੇ ਕੁ ਅੱਠ ਹੋਏ ਨੇ ਮੈਨੂੰ ਲੱਗਦਾ ਹਜੇ ਨੌ ਵਜਣ ਵਾਲੇ ਨੇ। ਤੇ ਅਗਲਾ ਪਲਾਨ ਦੇਖਦਾ ਵੀ ਟਾਈਮ ਰਹਿੰਦਾ ਗਾ ਹਜੇ ਬਾਰਾਂ ਇੱਕ ਵਜੇ ਨਿਕਲਾਂਗੇ ਇੱਥੋਂ hoshiarpur ਤੋਂ। ਤੇ ਜੇ ਉਹਨਾਂ ਟਾਈਮ ਦੇ ਵਿੱਚ ਜੇ ਕੋਈ ਦੇਖਿਆ ਗਿਆ ਤਾਂ hoshiarpur ਦੇ ਵਿੱਚ ਆਸਮਾ ਫਾਰਮ ਵੀ ਹੈਗਾ ਇੱਕ ਸ਼ਾਇਦ, ਤੇ ਐਂਜਲ ਫਾਰਮ ਵੀ ਹੈਗਾ, ਇੱਕ ਦੋ ਲੋਕੇਸ਼ਨਾਂ ਹੋਰ ਨੇ, ਜੇ ਉੱਥੇ ਜਾਇਆ ਗਿਆ ਤਾਂ ਜ਼ਰੂਰ ਜਾਵਾਂਗੇ। ਅੱਗੇ ਮਿਲਦੇ ਹਾਂ, ਕਿਉਂਕਿ ਇੱਥੇ ਨੈਟਵਰਕ ਬਹੁਤ ਘੱਟ ਸੀਗਾ, ਜੀਓ ਦਾ ਨੈਟ ਜਮੀ ਨਹੀਂ ਆਇਆ ਇੱਥੇ।
ਹੈਲੋ ਹੈਲੋ।
ਦੁਬਾਰਾ ਆ ਕੇ ਗੁਰੂ ਰਾਮਦਾਸ ਲੰਗਰ ਸੇਵਾ 'ਚ ਆ ਕੇ ਆਹ ਕੈਮਰਾ ਭੁੱਲ ਗਏ ਸੀ ਅਸੀਂ, ਮਿੱਤਰ ਦਾ ਕੈਮਰਾ ਸੀਗਾ, ਕੈਮਰਾ ਚੱਕਿਆ ਤੇ ਹੁਣ ਚਾਲੇ ਪਾਉਣੇ ਅੱਗੇ ਵੀਹ ਪੱਚੀ ਕਿਲੋਮੀਟਰ ਅੱਗੇ ਪਹਾੜੀਆਂ ਸ਼ੁਰੂ ਹੋ ਜਾਂਦੀਆਂ ਨੇ, ਉਧਰ ਵੱਲ ਗੇੜਾ ਮਾਰ ਕੇ ਆਉਣਾ। ਐਂਜਲ ਫਾਰਮ ਦਾ ਸਾਡਾ ਪਲਾਨ ਸੀਗਾ, ਮੈਂ ਐਂਜਲ ਫਾਰਮ ਅਸੀਂ ਦੋ ਤਿੰਨ ਮੁੰਡਿਆਂ ਨੂੰ ਪੁੱਛਿਆ ਇੱਥੇ ਜਿਹੜੇ ਲਿਹਾਜ਼ੀ ਸੀਗੇ, ਉਹ ਕਹਿੰਦੇ ਐਂਜਲ ਫਾਰਮ ਦੇ ਵਿੱਚ ਜਾਣ ਦਾ ਕੋਈ ਫਾਇਦਾ ਨਹੀਂ, ਜ਼ਿਆਦਾ ਹੈ ਨਹੀਂ ਦੇਖਣ ਲਾਇਕ, ਉਹਨਾਂ ਦੇ ਐਕਸਪੀਰੀਅੰਸ ਦੇ ਹਿਸਾਬ ਨਾਲ ਉਦੋਂ ਕਦੇ ਫੇਰ ਗੇੜਾ ਮਾਰਾਂਗੇ। ਬਟ ਹੁਣ ਆਪਾਂ ਚੱਲਦੇ ਹਾਂ ਪਹਾੜੀਆਂ ਵੱਲ, ਉਧਰ ਜਿਹੜਾ ਹੈਗਾ ਫੋਰੈਸਟ ਏਰੀਆ, ਉਧਰ ਘੁੰਮ ਕੇ ਆਉਂਦੇ ਹਾਂ। hoshiarpur ਨਿਕਲ ਕੇ ਆ ਜਿਹੜਾ ਆਪਣਾ ਉੱਥੋਂ ਪੰਜ ਚਾਰ ਕਿਲੋਮੀਟਰ ਅੱਗੇ ਆ ਕੇ ਇਸ ਟਾਈਮ ਖੜੇ ਹਾਂ ਅਸੀਂ ਗੜ੍ਹਸ਼ੰਕਰ ਰੋਡ ਤੇ, ਤੇ ਇੱਥੋਂ ਹੈਗਾ ਗੜ੍ਹਸ਼ੰਕਰ ਪੈਂਤੀ ਕਿਲੋਮੀਟਰ। ਅਸੀਂ ਲੋਕੇਸ਼ਨ ਲਾਈ ਹੋਈ ਆ ਮੈਲੀ ਮੈਲੀ ਰੋਡ ਆ, maili daim, maili daim ਹੈਗਾ ਇੱਥੋਂ ਪੱਚੀ ਕਿਲੋਮੀਟਰ, ਤੇ ਉੱਥੇ ਜਾ ਕੇ ਮਿਲਦੇ ਆ। ਉੱਥੇ ਹੈਗਾ ਥੋੜਾ ਵਿਊ ਪੁਆਇੰਟ ਦੇਖਣ ਵਾਲਾ, ਉੱਥੇ ਜਾ ਕੇ ਡਿਸਕਸ ਕਰਦੇ ਆ। ਇਹ ਹੈ ਜੀ maili daim. Maili daim ਜਿਹੜਾ ਮੈਲੀ ਪਿੰਡ ਦੇ ਵਿੱਚ ਆ, hoshiarpur ਏਰੀਏ ਦੇ, ਤੇ ਬਾਰਡਰ ਦੇ ਜਮਾਂ ਨਾਲ ਆ। ਇਹ ਭਾਖੜਾ ਡੈਮ ਤੋਂ ਬਾਅਦ ਛੋਟਾ ਡੈਮ ਹੈ ਇੱਕ, ਤੇ ਏਰੀਆ ਤੁਸੀਂ ਆਪ ਹੀ ਦੇਖ ਸਕਦੇ ਹੋ, ਏਰੀਆ ਕਾਫੀ ਹੈਗਾ ਤੇ ਮਤਲਬ ਇਹ ਜ਼ਿਆਦਾ ਨਹੀਂ ਆਉਂਦੇ ਇੱਥੇ ਲੋਕ ਘੁੰਮਣ ਫਿਰਨ, ਘੱਟ ਆਉਂਦੇ ਨੇ, ਪਰ ਸਾਨੂੰ ਕਿਸੇ ਨੇ ਸਲਾਹ ਦਿੱਤੀ ਸੀ ਵੀ ਇੱਥੇ ਜ਼ਰੂਰ ਜਾਇਓ ਘੁੰਮਣ ਦੇਖਣ, ਸ਼ਾਂਤੀ ਬਹੁਤ ਹੈਗੀ, ਠੰਡਾ ਠੰਡਾ ਪਾਣੀ ਆ ਬਿਲਕੁਲ, ਤੇ ਉਹਨਾਂ ਦੇ ਬਿਲਕੁਲ ਨੇੜੇ ਹੈਗਾ, ਉਹਨਾਂ ਇੱਥੋਂ ਆ ਨਾਲ ਹੀ ਪੈਂਦਾ ਗਾ, ਜ਼ਿਆਦਾ ਵਾਟ ਨਹੀਂ, ਹਿਮਾਚਲ ਸਟਾਰਟ ਹੋ ਜਾਂਦਾ ਇੱਥੋਂ। ਤੇ ਪਹਾੜੀਆਂ ਇੱਥੇ ਛੋਟੀਆਂ ਛੋਟੀਆਂ ਜਿਹੜੇ ਟਿੱਬੇ ਜਿਹੇ ਨੇ ਇੱਕ ਤਰ੍ਹਾਂ ਦੇ, ਉਹ ਦੇਖਣ ਨੂੰ ਮਿਲਦੇ ਨੇ। ਬਾਕੀ ਅੱਗੇ ਚੱਲਦੇ ਆ, ਅੱਗੇ ਜਾ ਕੇ ਦੇਖਦੇ ਆ ਹੋਰ ਮਾਹੌਲ।
hoshiarpur ਦੇ ਵਿੱਚ ਛੋਟੇ ਛੋਟੇ ਅੱਠ ਡੈਮ ਬਣੇ ਹੋਏ ਨੇ ਅਤੇ ਇਹਨਾਂ ਦਾ ਜਿਹੜਾ ਮੇਨ ਕੰਮ ਹੁੰਦਾ ਸੀ ਇਹ ਫਲੱਡ ਕੰਟਰੋਲ ਕਰਨਾ ਜੀ ਅਤੇ ਪੀਣ ਵਾਲਾ ਪਾਣੀ ਲਈ। ਇੱਕ ਤਾਂ ਜਿਹੜਾ ਭਾਖੜਾ ਡੈਮ ਹੋ ਗਿਆ, ਭਾਖੜਾ ਨੰਗਲ ਡੈਮ ਹੋ ਗਿਆ ਅਤੇ ਇੱਕ ਰਣਜੀਤ ਸਾਗਰ ਡੈਮ ਹੋ ਗਿਆ। ਉਹਨਾਂ ਤੋਂ ਤਾਂ ਬਿਜਲੀ ਬਣਦੀ ਸੀਗੀ, ਕਿਉਂਕਿ ਉਹਨਾਂ ਦੇ ਵਿੱਚ ਤਾਂ ਮੈਗਾਵਾਟ ਦੇ ਹਿਸਾਬ ਨਾਲ ਬਿਜਲੀ ਬਣਦੀ ਹੈ। ਇਹਨਾਂ ਦਾ ਮੇਨ ਮਕਸਦ ਇਹ ਹੁੰਦਾ ਸੀ ਵੀ ਜ਼ਿਆਦਾ ਪਾਣੀ ਆ ਗਿਆ ਤਾਂ ਫਲੱਡ ਨੂੰ ਕੰਟਰੋਲ ਕਰਨਾ ਜਾਂ ਪੀਣ ਵਾਲੇ ਪਾਣੀ ਦੀ ਵਰਤੋਂ ਰੱਖਣਾ, ਇਹ ਇਸ ਕੰਮ ਲਈ ਬਣਾਏ ਹੋਏ ਨੇ। ਅਤੇ ਜ਼ਿਆਦਾਤਰ ਘੁੰਮਣ ਫਿਰਨ ਲਈ ਲੋਕ ਆਉਂਦੇ ਨੇ ਅਤੇ ਦੇਖਣ ਲਈ ਇਸ ਕੰਮ ਲਈ ਯੂਜ਼ ਹੁੰਦੇ ਨੇ। ਉਹਨਾਂ ਡੈਮਾਂ ਦੇ ਵਿੱਚੋਂ ਹੀ ਇੱਕ ਡੈਮ ਆ maili daim, ਜਿਹੜਾ ਮੈਲੀ ਪਿੰਡ ਦੇ ਨਾਲ ਹੀ ਬਣਿਆ ਹੋਇਆ।
ਮਿੱਟੀ ਘੱਟੇ ਵਾਲਾ ਏਰੀਆ ਜ਼ਿਆਦਾ ਕਰਕੇ ਨਾ ਟਿੱਬੇ ਜਿਹੇ ਨੇ ਇੱਕ ਤਰ੍ਹਾਂ ਦੇ।
ਹਾਂ ਪੰਗਾ ਲੈ ਲਿਆ ਮਿੱਤਰਾ, ਰੇਤਾ ਵਾਲਾ ਮੋਟਰਸਾਈਕਲ ਵੀ ਦਬਣ ਲੱਗ ਜਾਂਦਾ ਤੇ ਸੜਕ ਤਾਂ ਦੇਖ ਹੀ ਰਹੀ ਕਿਸੇ ਪਾਸੇ। ਬਾਹਰ ਆ ਜਾਂਦਾ। ਉਹ ਕੋ ਜੰਗਲ ਸਫਾਰੀ ਕਰਦੇ ਆ, ਅਸੀਂ ਜੰਗਲ ਭਕਾਈ ਕਰੀ ਜਾਂਦੇ। ਅੱਜ ਤਾਂ ਗਲਤ ਰਸਤੇ ਫਸ ਗਏ। ਗੂਗਲ ਮੈਪ ਵੀ ਧੋਖਾ ਦੇ ਗਿਆ, ਗੂਗਲ ਮੈਪ ਨੇ ਵੀ ਸਹੀ ਰਾਹ ਦੱਸਿਆ, ਜੰਗਲਾਂ 'ਚ ਫਸ ਕੇ ਬਹਿ ਗਿਆ ਤਾਂ। ਬਟ ਬੰਦੇ ਕਈ ਵਾਰੀ ਮਿਲ ਜਾਂਦੇ ਨੇ ਵਧੀਆ, ਉੱਥੋਂ ਉਹਨਾਂ ਨੇ ਰਾਹ ਸਾਨੂੰ ਦੱਸਤਾ ਵੀ ਇੱਧਰ ਹੀ ਨਿਕਲ ਜਾਓ, ਗਲਤ ਰਸਤੇ ਪੈ ਗਏ ਤਾਂ। ਫਾਈਨਲੀ ਸੜਕ ਤੇ ਆ ਗਏ, ਮਸਾਂ ਰੇਤੇ ਟਿੱਬਿਆਂ ਚੋਂ ਕੱਢ ਕੇ, ਪਰ ਮੋਟਰਸਾਈਕਲ ਵੀ ਰਿੰਗਣ ਲੱਗ ਗਿਆ ਫਿਰ ਤਾਂ। ਇਹੋ ਜਿਹੀ ਜੰਗਲ ਸਫਾਰੀ ਕਰੀ ਅੱਜ, ਰਸਤਾ ਹੀ ਭਟਕ ਕੇ ਰਹਿ ਗਏ। ਇਹੋ ਜਿਹੀ ਜਗ੍ਹਾ ਜਿੱਥੇ ਵਸੋਂ ਵੀ ਘੱਟ ਹੋਵੇ ਤੇ ਨੈੱਟ ਵੀ ਨਾ ਚੱਲਦਾ ਹੋਵੇ, ਉੱਥੇ ਬਹੁਤ ਮੁਸ਼ਕਲ ਆਉਂਦੀ ਇਹੋ ਜਿਹੇ ਕੰਮਾਂ ਨੂੰ। ਰਸਤਾ ਅਸੀਂ ਕੀ ਕਰਿਆ, ਜਾਣਾ ਤਾਂ ਮੈਲੀ ਨੂੰ ਸੀਗਾ, ਰਸਤਾ ਕੱਚੇ ਪਾ ਲਿਆ ਪਰ ਹੋਰ ਹੀ ਪਾਸੇ ਨਿਕਲ ਗਏ ਸੀ। ਇਹ ਤਾਂ ਬਸ ਹਿਮਾਚਲ ਦੇ ਬਾਰਡਰ ਨੂੰ ਨਿਕਲ ਚੱਲੇ ਸੀਗੇ ਤੇ ਕੁਦਰਤੀ ਦੋ ਬੰਦੇ ਮਿਲ ਗਏ, ਉਹਨਾਂ ਨੇ ਸਾਨੂੰ ਰਾਹ ਸਹੀ ਦਿੱਤਾ ਤਾਂ ਵਾਪਸ ਆਏ ਆ। ਬਹੁਤ ਔਖਾ ਹੋਇਆ ਸੀ ਅੱਜ ਤਾਂ, ਗਲਤ ਰਸਤੇ ਪਾ ਗਏ ਸੀਗੇ। ਮੈਲੀ ਪਿੰਡ ਚੋਂ ਨਿਕਲ ਕੇ ਅਸੀਂ ਰਸਤਾ ਫੜ ਲਿਆ ਸੀਗਾ ਫਗਵਾੜੇ ਵਾਲਾ। ਤੇ ਆਹ ਜਿਹੜਾ ਰੋਡ ਪਿੱਛੇ ਦੇਖ ਰਹੇ ਹੋ ਤੁਸੀਂ, ਇਹ mahilpur ਰੋਡ ਹੈਗਾ hoshiarpur ਵਾਲਾ। ਤੇ ਅਸੀਂ ਜਾ ਰਹੇ ਹਾਂ ਹੁਣ ਜਲੰਧਰ ਨੂੰ, ਮਤਲਬ ਫਗਵਾੜੇ ਨੂੰ, ਜਲੰਧਰ ਨਹੀਂ ਸ਼ਹਿਰ ਫਗਵਾੜਾ, ਕਿਉਂਕਿ ਇੱਧਰ ਰੋਡ ਜਿਹੜਾ ਸੀਗਾ ਸਾਫ਼ ਸੀਗਾ। ਉੱਧਰ ਥੋੜ੍ਹਾ ਜੇ ਇੱਧਰੋਂ ਆਪਾਂ ਮੈਲੀ ਤੋਂ hoshiarpur ਜਾਂਦੇ ਤਾਂ ਚੌਵੀ ਕਿਲੋਮੀਟਰ ਲੱਗ ਜਾਣਾ ਪੈਂਦਾ, ਤੇ hoshiarpur ਤੋਂ ਫਿਰ ਪਿੱਛੇ ਜਾਣਾ ਪੈਂਦਾ ਜਲੰਧਰ ਤੇ ਮੋਗਾ। ਹੁਣ ਆਪਾਂ ਸਿੱਧਾ ਫਗਵਾੜੇ ਜਾਂਦੇ ਹਾਂ, ਫਗਵਾੜੇ ਤੋਂ ਸਿੱਧਾ ਆਪਾਂ ਜਗਰਾਵਾਂ ਵਿੱਚ ਵੀ ਜਾ ਸਕਦੇ ਹਾਂ, ਤੇ ਜੇ ਲੁਧਿਆਣੇ ਜਾਣਾ ਲੁਧਿਆਣੇ ਵੀ ਜਾਵਾਂਗੇ, ਮੁੱਲਾਂਪੁਰ ਤੱਕ ਵਿੱਚ ਉੱਧਰ ਦੀ ਰੋਡ ਸਹੀ ਹੈਗਾ। ਦੇਖਣ ਵਾਲੀ ਜਗ੍ਹਾ ਤਾਂ ਹੋਰ ਵੀ ਸੀ hoshiarpur ਵਿੱਚ, ਬਟ ਟਾਈਮ ਬਹੁਤ ਥੋੜ੍ਹਾ ਸੀਗਾ, ਕਿਉਂਕਿ ਜਿਹੜਾ maili daim ਸੀ ਉਹ ਵੀ ਦੇਖਿਆ ਹੈਗਾ, ਤੇ ਲੋਕਲ ਲੋਕਲ ਦੋ ਤਿੰਨ ਮਿੱਤਰਾਂ ਨੂੰ ਮਿਲੇ ਨੇ ਬਸ। ਬਾਕੀ ਅਗਲੀ ਵਾਰ ਸਹੀ ਜ਼ਰੂਰ ਆਵਾਂਗੇ, ਕਿਉਂਕਿ hoshiarpur ਵਿੱਚ ਇਹ ਦੂਜਾ ਗੇੜਾ ਹੈਗਾ ਮੋਟਰਸਾਈਕਲ 'ਤੇ। ਪਹਿਲਾਂ ਜਦੋਂ ਧਰਮਸ਼ਾਲਾ ਗਏ ਸੀ ਉਦੋਂ ਇੱਕ ਵਾਰੀ ਆਏ ਸੀ hoshiarpur ਵਿੱਚ ਵੀ, ਤੇ ਦੂਸਰੀ ਵਾਰੀ ਹੁਣ ਆਏ, ਤੇ ਅਗਲੀ ਵਾਰ ਜ਼ਰੂਰ ਮਿਲਾਂਗੇ, ਕਿਉਂਕਿ ਹੁਣ ਆਪਾਂ ਸਿੱਧਾ ਫਗਵਾੜੇ ਚੱਲਦੇ ਹਾਂ, ਫਗਵਾੜੇ ਤੋਂ ਆਪਣਾ ਪਿੰਡ ਵੱਲ ਨੂੰ। ਸਾਰੀ ਬਹੁਤ ਮੈਂ ਯਾਰ ਮੇਰਾ ਥੱਕ ਗਿਆ, ਮੋਟਰਸਾਈਕਲ 'ਤੇ ਬੈਠਾ ਬੈਠਾ ਥੱਕ ਗਿਆ, ਕਹਿੰਦਾ ਯਾਰ ਮੇਰੀ ਟੂਹੀ ਦੁਖਣ ਲੱਗ ਗਈ। ਅਸੀਂ ਆਖਿਆ ਚੱਲ ਬਈ ਰੈਸਟ ਕਰ ਲਾ, ਨਾਲੇ ਮੈਂ ਇਹ ਰੈਸਟ ਕਰ ਲੂਗਾ, ਨਾਲੇ ਆਪਣਾ ਉਹ ਬੁਲਟ ਵੀ ਰੈਸਟ ਕਰ ਲੂਗਾ ਵਿਚਾਰਾ, ਉਹ ਵੀ ਬਹੁਤ ਲੰਬੇ ਟਾਈਮ ਦਾ ਚੱਲੀ ਜਾਂਦਾ ਸੀਗਾ, ਜ਼ੋਰ ਆਉਣ ਲੱਗ ਗਿਆ।
ਲਓ ਜੀ, ਹੁਣ ਆਪਾਂ ਫ- ਫਗਵਾੜੇ ਤੋਂ ਆ ਗਏ ਸੀਗੇ ਮੁੱਲਾਪੁਰ ਤੱਕ। ਰਸਤਾ ਅਸੀਂ ਚੁਣ ਲਿਆ ਸੀਗਾ ਲੁਧਿਆਣੇ ਵਾਲਾ, ਲੁਧਿਆਣੇ ਤੋਂ ਮੁੱਲਾਪੁਰ ਤੱਕ ਵਾਲਾ। ਲੁਧਿਆਣੇ ਤਾਂ ਮਤਲਬ ਗਏ ਨਹੀਂ ਕਿ ਮੁੱਲਾਪੁਰ ਹੀ ਕ- ਕੱਟ ਹੋ ਗਿਆ ਸੀਗਾ। ਤੇ ਇੱਥੇ ਬੈਠੇ ਆਂ ਤੇ ਹੁਣ ਚੱਲਦੇ ਪਿੰਡ ਨੂੰ। ਤੇ ਅੱਜ ਜਿਹੜਾ mini vlog ਆ, ਇਹ ਇਹ ਛੋਟਾ ਵਲੌਗ ਹੀ ਸੀ ਇੱਕ ਤਰ੍ਹਾਂ ਦਾ, ਛੋਟੇ ਜਿਹੜਾ ਕੰਮ ਕਰਨ ਗਏ ਸੀ ਉਹ ਕਰਿਆ ਜਾਂਦਾ ਸੀਗਾ। ਤੇ ਯਾਤਰਾ ਆਪਾਂ ਕਰਾਂਗੇ ਸਟਾਰਟ, ਤੇ ਨਵੀਂ ਯਾਤਰਾ ਦੇ ਜਿਹੜੇ ਵਲੌਗ ਹੋਣਗੇ ਆਪਾਂ ਕੰਟੀਨਿਊ ਪਾਇਆ ਕਰਾਂਗੇ। ਤੇ ਬਾਕੀ ਜਿਹੜੇ ਮੇਰੇ ਨਵੇਂ ਵੀਰ ਆਏ ਨੇ ਚੈਨਲ ਤੇ, ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਣੇ YouTube ਤੇ ਇੱਕ ਕੇ ਹੋ ਗਏ ਨੇ ਸ਼ਾਰਟ ਨਾਲ। ਬਹੁਤ ਬਹੁਤ ਧੰਨਵਾਦ ਸਾਰਿਆਂ ਦੇ ਜਿਹੜੇ ਵੀਡੀਓ ਦੇਖ ਰਹੇ ਨੇ। ਬਾਕੀ ਮਿਲਦੇ ਆ ਨਵੇਂ ਸਫ਼ਰਾਂ ਤੇ। ਲਓ ਵੀ ਮਿੱਤਰੋ, ਫਾਈਨਲੀ ਆਪਾਂ ਪਹੁੰਚ ਚੁੱਕੇ ਆ ਪਿੰਡ ਤੇ ਚਾਰ ਸੌ ਸੱਤਰ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ। ਤੇ ਇਹਦੇ ਵਿੱਚ ਬੁਲਟ ਤੇ ਲੱਗਿਆ ਸੀਗਾ ਤੇ ਮੈਂ ਗਿਆਰਾਂ ਸੌ ਰੁਪਏ ਤੇਲ ਮੱਚਿਆਗਾ। ਹਜ਼ਾਰ ਕੁ ਦਾ ਪਵਾਇਆ ਸੀ ਤੇਲ ਤੇ ਸੌ ਕੁ ਦਾ ਪਹਿਲਾਂ ਸੀਗਾ, ਗਿਆਰਾਂ ਸੌ ਦਾ ਤੇਲ ਮੱਚਿਆ, ਚਾਰ ਸੌ ਸੱਤਰ ਕਿਲੋਮੀਟਰ ਕੱਢਿਆ। ਤੇ ਬਾਕੀ ਬਣੇ ਰਹੋ ਬਲੌਗ ਦੇ ਨਾਲ। ਛੋਟਾ ਜਿਹਾ ਬਲੌਗ ਸੀਗਾ, ਤਾਂ ਕਰਕੇ ਦੋ ਦਿਨ ਲਈ ਗਏ ਸੀਗੇ ਤੇ ਛੋਟਾ ਜਿਹਾ mini vlog ਬਣਾਇਆ ਸੀ। ਤੇ ਬਹੁਤ ਬਹੁਤ ਧੰਨਵਾਦ ਜਿਹੜੇ ਬਲੌਗ ਨੂੰ ਪਿਆਰ ਦੇ ਰਹੇ ਨੇ, ਤੇ ਨਵੇਂ ਜਿਹੜੇ ਆਏ ਨੇ ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਵਧੀਆ ਵਧੀਆ ਬਲੌਗ ਆਉਂਦੇ ਰਹਿਣਗੇ। ਮਿਹਰਬਾਨੀ।